ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ ਵੀ ਇੱਥੇ ਰਈਏ ਆਪਾਂ ਖੜੇ ਆ ਤੇ ਭਗਵੰਤ ਮਾਨ ਆਉਂਦੇ ਆ, ਤੇ ਤਾਂ ਕਰਕੇ ਜਿਹੜੀ ਸੰਗਤ ਆ ਵੀ ਉਹ ਸੰਗਤ ਦੀਆਂ ਗੱਡੀਆਂ ਰੋਕੀਆਂ ਵੀ ਪਹਿਲਾਂ ਭਗਵੰਤ ਮਾਨ ਦੀਆਂ ਲਗਾਉਣੀਆਂ ਵਾ ਆ ਇਹਨਾਂ ਬੰਦਿਆਂ ਨੇ। ਵੀ ਵੇਖੋ ਵੀ ਇਹ ਆਮ ਆਦਮੀ ਦੀ ਸਰਕਾਰ ਵੇਖੋ ਵੀ ਜਿਹੜੀ ਗੁਰੂ ਘਰ ਸੰਗਤ ਜਾਂਦੀ ਆ ਬਾਬੇ ਬਕਾਲੇ ਰੱਖੜ ਪੁੰਨਿਆਂ ਤੇ, ਉਹ ਗੱਡੀਆਂ ਇਹਨਾਂ ਨੇ ਰੋਕਤੀਆਂ ਵਾ। ਬਾਬੇ ਬਕਾਲੇ ਰੱਖੜ ਪੁੰਨਿਆਂ ਤੇ ਜਾਂਦੀ ਆ ਗੁਰੂ ਘਰ ਦੀ ਸੰਗਤ, ਵੀ ਭਗਵੰਤ ਮਾਨ ਪਹਿਲਾਂ ਲੰਘਣਾ ਚਾਹੀਦਾ ਵਾ। ਜਿਹੜਾ ਆਮ ਆਦਮੀ ਵਾਲਾ ਭਗਵੰਤ ਮਾਨ ਆ, ਉਹ ਵੀ ਗੁਰੂ ਘਰ ਦੀ ਜਿਹੜੀ ਸੰਗਤ ਆ ਉਹ ਇਹਨਾਂ ਰੋਕੀ ਆ। ਵੇਖੋ
ਜਾਏਗੀ ਉਧਰ ਦੀ ਆਏਗੀ, ਇੱਧਰ ਉਧਰ ਕਰੋ ਫਾਲੋ।
ਆਹ ਵੇਖੋ ਵੀ ਭਗਵੰਤ ਮਾਨ ਕਹਿੰਦੇ ਲੰਘਣਾ ਤੇ ਸੜਕ ਵਿਹਲੀ ਚਾਹੀਦੀ ਆ, ਤੇ ਜਿਹੜੀ ਗੁਰੂ ਘਰ ਸੰਗਤ ਜਾਣੀ ਰੱਖੜ ਪੁੰਨਿਆਂ ਤੇ, ਆਮ ਸੰਗਤ ਜਿਹੜੀ ਆਮ ਸੰਗਤ ਜਾਣੀ ਆ, ਉਹ ਵੇਖੋ ਵੀ ਇਹਨਾਂ ਦਾ ਆਹ ਵੇਖੋ, ਆਹ ਪਾਸ ਆਹ ਪਾਸ ਬੰਦਾ ਉਹ ਲੰਘ ਲੱਗੋ ਦੀ
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਪੰਜਾਬ ਸਰਕਾਰ
ਤੇ ਇਹਨਾਂ ਨੇ ਓਏ ਕਰਨ ਕਿੱਥੇ ਆ ਦੂਜਾ? ਅਰਸ਼ ਬਾਹਰ ਆ, ਅਰਸ਼ ਆ।
ਪ੍ਰਸ਼ਾਸਨ ਮੁਰਦਾਬਾਦ।
ਵੇਖੋ ਵੀ ਆ ਪੁਲਿਸ ਵਾਲਿਆਂ ਦੀ, ਇਹਨਾਂ ਦੀ ਭਗਵੰਤ ਮਾਨ ਦੀ ਕਰਤੂਤ ਵੇਖ ਲਓ, ਇਹਨਾਂ ਦੀ ਆਮ ਸਰਕਾਰ ਦੀ ਕਰਤੂਤ ਵੇਖ ਲਓ ਵੀ ਸੰਗਤ ਗੁਰੂ ਘਰ ਦੀ ਨਹੀਂ ਲੰਘਣ ਦੇਣੀ ਅਸੀਂ, ਸੰਗਤ ਨਹੀਂ ਲੰਘਣ ਦੇਣੀ ਗੁਰੂ ਘਰ ਦੀ। ਓਏ ਗੱਡੀ, ਓਏ ਗੱਡੀ ਲਿਆ, ਗੱਡੀ ਲਿਆ, ਗੱਡੀ ਤੋਰ, ਗੱਡੀ ਲੈ ਗਿਆ। ਆ ਪਾਸ ਵੀ ਆ ਨਾ, ਪਾਸ ਪਿਆ ਗੱਡੀ ਜਾਵੇ, ਪਾਸ ਪਿਆ।
ਜਿਹੜੀ ਪਾਸ ਵਾਲੀ ਉਹ ਚੱਲ ਜਾਓ।
ਆਹੋ ਜਾਓ।
ਜਿਹੜੀ ਪਾਸ ਵਾਲੀ ਉਹ ਚੱਲ ਜਾਓ।
ਆਹ ਆਉਂਦੇ ਓਏ, ਆਉਂਦੇ। ਆ ਵੇਖੋ ਵੀ ਭਗਵੰਤ ਮਾਨ ਸਰਕਾਰ ਦੀ ਕਰਤੂਤ ਵੇਖ ਲਓ। ਇਹਨਾਂ ਗੁਰੂ ਘਰ ਦੀ, ਓਏ ਗੁਰੂ ਘਰ ਦੀ ਜਾਂਦੀ ਸੰਗਤ ਰੋਕ ਕੇ ਰੱਖੀ ਇਹਨਾਂ। ਪਰ ਇਹਨੂੰ ਵੱਟ ਬੈ ਕਰ ਮਾੜੀ ਵੀ। ਵੇਖ ਲਓ ਆਮ ਸਰਕਾਰ ਵੇਖ ਲਓ ਵੀ ਜਿਹੜੇ ਕਹਿੰਦੇ ਵੀ ਕੋਈ ਹੂਟਰ ਨਹੀਂ ਲੱਗੂਗਾ, ਕੋਈ ਗੱਡੀਆਂ ਦਾ ਕਾਫਲਾ ਨਹੀਂ ਆ, ਜਿਹੜਾ ਮੰਤਰੀ ਆਮ ਲੋਕਾਂ ਦੇ ਵਿੱਚ ਰਹੂਗਾ, ਉਹ ਗੁਰੂ ਘਰ ਜਾਂਦੀ ਸੰਗਤ ਨੂੰ ਰੋਕ ਰਿਹਾ ਵਾ ਵੀ ਮੈਂ ਮੈਨੂੰ ਸੜਕ ਵਿਹਲੀ ਚਾਹੀਦੀ ਹੈ। ਜਿਹੜੀ ਰੱਖੜ ਪੁੰਨਿਆਂ ਤੇ ਬਾਬੇ ਬਕਾਲੇ ਸੰਗਤ ਜਾ ਰਹੀ ਆ ਕਿ ਉਹ ਭਾਵੇਂ ਜਾਵੇ ਭਾਵੇਂ ਨਾ ਜਾਵੇ।